ਅੱਜ ਲੋਟ ਕੀਤਾ ਗਿਆ ਹੈ। 13ਵੇਂ ਵਰ੍ਹੇ ਦੇ ਵਿੱਚ ਇਹ ਵਾਲੀਬਾਲ ਦਾ ਮਹਾਕੁੰਭ ਆਪਾਂ ਦੇਖ ਰਹੇ ਹਾਂ। ਨਾਲ
welcome ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports.
ਕਰਦੇ ਆ ਵੱਖਰਾ
ਤੇ ਟਾਈਆਂ ਕੱਢੀਆਂ ਜਾ ਰਹੀਆਂ ਜੀ।
ਰੀਤ ਮੁੰਡਿਆਂ ਨੇ ਪਾਈ ਹੈ ਵੀ ਬਿਲਕੁਲ ਨਰੋਲ ਦਾ ਮੇਲਾ
ਪਿੰਡ ਕਾਉਂਕੇ ਕਲਾਂ ਵਾਲੀਬਾਲ ਸ਼ੂਟਿੰਗ ਮੀਡੀਅਮ ਨਿਰੋਲ ਟੂਰਨਾਮੈਂਟ ਦਾ।
ਨਰੋਲ ਦੇ ਮੇਲਿਆਂ ਦੀ ਬਹੁਤ ਸੋਹਣਾ
ਵੱਡੇ ਬਜਟ, ਵਧੀਆ ਪ੍ਰਾਈਜ਼ ਤੇ ਵਧੀਆ ਪ੍ਰਬੰਧ ਕੀਤੇ ਹੋਏ ਆ ਵੀਰਾਂ ਨੇ।
ਹਰ ਸਾਲ ਦੀ ਤਰ੍ਹਾਂ
ਪੰਜ ਗਰਾਊਂਡ ਤਿਆਰ ਆ ਤੇ ਜਿਹੜੇ ਟੀਮਾਂ ਵੀ ਪਹੁੰਚ ਗਈਆਂ ਜੀ ਲਗਭਗ ਸਾਰੀਆਂ ਹੀ, ਤੇ ਥੋੜੇ ਟਾਈਮ 'ਚ ਜਿਹੜੇ 5-10 ਮਿੰਟ 'ਚ ਮੈਚ ਸ਼ੁਰੂ ਹੋ ਜਾਣਗੇ। ਟਾਈਆਂ ਕੱਢ ਰਹੇ ਆ ਜੀ।
ਜਿੰਨੀਆਂ ਵੀ ਟੀਮਾਂ ਆ ਗਈਆਂ, ਸਾਰੀਆਂ ਟੀਮਾਂ ਨੂੰ ਜੀ ਆਇਆਂ।
ਬੂਟੇ ਬਾਈ।
ਦੇਖ ਕੇ ਮਨ ਬੜਾ ਖੁਸ਼ ਹੋਇਆ ਵੀ ਟੀਮਾਂ ਅੱਜ ਬੜੇ ਸਮੇਂ ਤੇ ਆਈਆਂ।
ਘੁਲਾਲ ਤੇ ਭਣਿਆਰੀ ਦਾ ਪਹਿਲਾ ਮੈਚ ਆ ਜੀ।
ਕੋਈ ਨੀ, ਕੱਢ ਲਾ ਕੇ ਨਾ ਕੋਈ।
ਰੀਬਨ ਕੱਟ ਲੈ ਕਰੀ ਮਾੜਾ ਜਿਹਾ ਅਨਾਉਂਸ।
13 ਦੋ ਮੈਚ ਤਾਂ ਕੱਢ।
ਪਹਿਲਾ ਜਿਹੜਾ ਮੁਕਾਬਲਾ ਖੇਡਿਆ ਜਾਣਾ ਜੀ, ਉਦਘਾਟਨੀ ਰਸਮ ਹੋਵੇਗੀ। ਇੱਕ ਪਾਸੇ ਘੁਲਾਲ ਦੀ ਟੀਮ ਹੈ ਸਮਰਾਲੇ ਦੇ ਇਲਾਕੇ ਦੀ, ਜ਼ਿਲ੍ਹੇ ਲੁਧਿਆਣੇ ਦੀ।
ਘੁਲਾਲ ਵਰਸਸ ਭਣਿਆਰੀ ਦਾ ਪਹਿਲਾ ਮੈਚ ਨਿਕਲਿਆ ਜੀ। ਉਸ ਤੋਂ ਬਾਅਦ ਗੰਡੂਆਂ ਏ ਤੇ ਸੋਹੀਆਂ।
ਇੱਕ ਨੰਬਰ ਤੇ ਮੈਦਾਨ ਦੇ ਵਿੱਚ ਆ ਜਾਣਗੀਆਂ। ਘੁਲਾਲ ਤੇ ਭਣਿਆਰੀ ਦੀਆਂ ਟੀਮਾਂ ਨੂੰ ਬੇਨਤੀ ਹੈ ਮੇਰੀ, ਇੱਥੇ ਬਾਤ ਹੁੰਦੀ ਹੈ ਪਹਿਲੇ ਮੈਚ ਦੀ। ਟੀਮਾਂ ਜਲਦੀ ਦੇ ਨਾਲ ਆਓ ਜੀ ਗਰਾਊਂਡ ਦੇ ਵਿੱਚ। ਘੁਲਾਲ ਤੇ ਭਣਿਆਰੀ ਪਹਿਲਾ ਮੁਕਾਬਲਾ ਖੇਡਿਆ ਜਾਣਾ ਹੈ। ਹੁਣ ਐਂਟਰੀ ਜਿਹੜੀ ਬੰਦ ਹੈ, ਇਹ
ਮੱਲਾ ਤੇ ਭਾਗਥਲਾ।
ਟਾਈਆਂ ਕਰਦੀਆਂ। ਹੁਣ ਕੋਈ ਭਰਾ
ਤੀਜਾ ਮੈਚ ਹੈ ਜੀ ਮੱਲਾ ਤੇ ਭਾਗਥਲਾ।
ਅਸੀਂ ਲੇਟ ਹੋ ਗਏ, ਸਾਡਾ ਮੋਟਰਸਾਈਕਲ ਪੈਂਚਰ ਹੋ ਗਿਆ ਹੈ। ਹੁਣ ਇਹ ਸਾਰੇ ਬਹਾਨੇ ਗਰਾਊਂਡ ਦੇ ਕਹਿੰਦੇ ਬੰਦ ਹੈ, ਟਾਈਆਂ ਕਰਤੀਆਂ। ਹੁਣ ਕਿਸੇ ਟੀਮ ਦੀ ਕੋਈ ਐਂਟਰੀ ਨਹੀਂ ਹੋਣੀ ਜੀ, ਐਂਟਰੀ ਬਿਲਕੁਲ ਬੰਦ ਹੈ। ਪਹਿਲੇ ਮੈਚ ਦੇ ਲਈ ਆਓ ਭਣਿਆਰੀ ਤੇ ਘੁਲਾਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ। ਬਹੁਤ ਤਕੜਾ ਮੈਚ।
ਕਾਉਂਕੇ ਪ੍ਰਿਖੀ ਤੇ ਹਿੰਮਤਪੁਰਾ।
ਤੇ ਭਣਿਆਰੀ ਦੀਆਂ ਟੀਮਾਂ।
ਉਸ ਤੋਂ ਅੱਗੇ ਗੰਡੂਆਂ ਏ ਤੇ ਸੋਹੀਆਂ।
ਹਲਾਈ ਦੇ ਹਲਾ ਵਾਲੇ ਹਲਾਈ ਚੱਲ, ਆਪਾਂ ਰੱਖਣਾ ਹੀ ਨਹੀਂ ਕਹਿੰਦਾ ਕਿਹੜੀ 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 ਕਿੱਥੇ ਪਈ ਆ ਕੋਈ ਆਪਾਂ ਨੂੰ।
ਭਾਗਥਲੇ ਦਾ ਮੈਚ ਕਿਹਦੇ ਨਾਲ? ਮੱਲੇ ਨਾਲ?
ਮੱਲੇ ਨਾਲ।
ਤੀਜਾ ਮੈਚ ਸੁਣੀ ਭਾਗਥਲਾ ਮੱਲਾ ਹੀ ਆ।
ਹਾਂਜੀ।
ਭਾਗਥਲਾ ਦੇ ਮੱਲਾ।
ਭਾਗਥਲਾ ਤੇ ਮੱਲੇ ਦੀਆਂ ਟੀਮਾਂ ਆਓ ਜੀ। ਦੂਜਾ ਮੈਚ ਖੇਡਿਆ ਜਾਣਾ ਹੈ ਭਾਗਥਲਾ ਤੇ ਮੱਲਾ। ਆਓ ਵੀ ਯੁਵਰਾਜ ਗਰਾਊਂਡ ਤੇ। ਅੱਜ ਘੱਟਿਆਂ ਵਾਲੀ ਭਾਗਥਲਾ ਬੜੇ ਸਮੇਂ ਨਾਲ ਟੀਮਾਂ ਗੰਢਣ ਆਈਆਂ।
ਨੱਥੂ ਵਾਲਾ ਗਰਬੀ ਤੇ ਫਿਰੋਜ਼ ਸ਼ਾਹ। ਨੱਥੂ ਵਾਲਾ ਗਰਬੀ ਤੇ ਫਿਰੋਜ਼ ਸ਼ਾਹ ਦਾ ਮੈਚ ਹੈ।
ਘੁਲਾਲ ਤੇ ਭਣਿਆਰੀ ਪਹਿਲਾ ਮੁਕਾਬਲਾ ਖੇਡਿਆ ਜਾਣਾ ਖੇਡ ਮੈਦਾਨ ਦੇ ਵਿੱਚ।
ਭਾਗਸਲਾ ਤੇ ਮੱਲਾ ਗਵਾਂਢੀ ਪਿੰਡ ਹੈ।
ਦੇਖੀ ਬਾਈ ਮੜੇ
ਭਾਗਸਲੇ ਟੀਮ ਗਰਾਊਂਡ 'ਚ ਆ ਰਹੀ ਹੈ, ਮੱਲੇ ਵਾਲੇ ਮੁੰਡੇ।
ਅਰੇ ਇੱਧਰ ਆ ਜਾ, ਇੱਧਰ ਹੀ ਆ ਜਾ।
ਮਰੀਕ ਕਲਾ ਬਰੂਆ ਜੀ, ਬਾਲਾਂ ਪਾਉਂਦੀਆਂ ਕਰੋ ਜੀ। ਮਰੀਕ ਕਲਾ ਬਰੂਆ ਸਾਡਾ ਵੀਰ ਲੈਣਮੈਨ ਜੀ, ਬਾਲਾਂ ਪਾਉਂਦੀਆਂ ਕਰ ਦਿਓ।
28 ਨੰਬਰ। ਲਿਆ 200।
ਬਹੁਤ ਸੋਹਣੇ ਮੁਕਾਬਲੇ
ਆਦਮਪੁਰਾ ਗੁਰਚੇਤ
ਭਾਗਸਲਾ ਤੇ ਮੱਲਾ ਇਹ ਵੀ ਆਓ ਟੀਮਾਂ ਜਲਦੀ ਦੇ ਨਾਲ।
ਤੇ ਕਾਉਂਕੇ ਚੈਣੇ ਦਾ ਮੈਚ ਹੈ ਜੀ। ਇਹ ਛੇਵਾਂ ਮੈਚ ਹੈ ਜੀ, 6 ਮੈਚ ਹਜੇ ਤੱਕ ਨਿਕਲੇ ਆ।
ਖਿਡਾਰੀ ਪੁੱਜੇ ਹੋਏ ਹੈ। ਸਮੇਂ ਸਮੇਂ ਦੇ ਨਾਲ ਬੜੇ ਸੋਹਣੇ ਮੈਚ ਖੇਡੇ ਜਾਣਗੇ।
ਸ਼ੇਅਰ ਕਰੀ ਚੱਲੋ, ਜਿੰਨੇ ਭਰਾ ਲਾਈਵ ਜੁੜੇ ਸ਼ੇਅਰ ਜ਼ਰੂਰ ਕਰਿਓ।
ਬੜੀਆਂ ਟੌਪ ਦੀਆਂ ਟੀਮਾਂ ਪੰਜਾਬ ਤੇ ਹਰਿਆਣੇ ਦੀਆਂ ਵੀ ਪੁੱਜੀਆਂ ਹੋਈਆਂ।
ਹਿੰਮਤ ਨਾਲ ਚੱਕਿਆ ਮੁੰਡਿਆ।
17।
ਖੋਲਿਓ ਖੋਲਿਓ ਵੇਖ।
20 ਨੰਬਰ। 20 ਨੰਬਰ। ਲਿਖੇ ਹੋਈ ਆ, ਐਂਟਰੀ ਲਿਖੀ ਬਾਅਦ ਚ ਕਰ ਦਾਂਗੇ। 13 ਨੰਬਰ।
ਵਾਹ, ਤੁਹਾਨੂੰ ਪਤਾ
ਹੈਲੋ ਹੈਲੋ,
ਜਗਰਾਜ ਜੀ, ਆਓ ਭੌਂਕਲੇ ਵਾਲੇ ਮੁੰਡੇ ਮੱਲੇ ਹਲਕਾ ਆਪਣੀ ਰਸਮ ਜਿਹੜੀ ਮੱਲੇ ਵਾਲੇ ਮੁੰਡੇ ਕਿੱਥੇ ਆ ਜੀ? ਆਓ ਮੱਲੇ ਵਾਲੇ ਮੁੰਡੇ ਵੀ।
ਟਾਈਆਂ
ਘੁਲਾਲ ਤੇ ਘੁਨਿਆਰੀ ਦੀਆਂ ਟੀਮਾਂ ਨੂੰ 2 ਮਿੰਟ ਦਾ ਇੰਤਜ਼ਾਰ ਹੈ ਜੀ। ਪ੍ਰਬੰਧਕ ਕਮੇਟੀ ਵੱਲੋਂ ਨੋਟ ਕਰ ਲਓ, 2 ਮਿੰਟ ਦਾ ਸਮਾਂ ਹੈ।
ਲਿਖੀ ਨਹੀਂ ਗਈ, ਲਿਖਾਈ ਤਾਂ
ਬੇਨਤੀ ਹੈ ਮੇਰੀ, ਘੁਲਾਲ ਤੇ ਭਨਿਆਰੀ ਦੀਆਂ ਟੀਮਾਂ, ਮੱਲਾ ਤੇ ਭੌਂਕਲਾ, ਇਹ ਸਾਰੀਆਂ ਟੀਮਾਂ ਆਓ ਜੀ ਕਿਰਪਾ ਕਰਕੇ ਗਰਾਊਂਡਾਂ ਵੱਲ।
9 ਨੰਬਰ
ਬਹੁਤ ਸੋਹਣੇ ਮੈਚ ਖੇਡੇ ਜਾਣੇ ਹੈ। ਘੁਲਾਲ
ਲਿਖੀ ਨਹੀਂ ਜਾਣੀ ਕੋਈ।
ਤੇ ਭਨਿਆਰੀ ਦੀਆਂ ਟੀਮਾਂ।
ਚੰਗਾ, ਠੀਕ ਆ। ਲਿਖੀ ਨਹੀਂ, ਨਹੀਂ ਲਿਖੀ ਨਹੀਂ ਜਾਣੀ। ਆ ਪੁੱਟੀ। ਹੈਲੋ, 5 ਨੰਬਰ।
ਨਹੀਂ, ਭੁੱਟੀ ਵਾਲੇ ਦੀ ਟੀਮ ਦੀ ਐਂਟਰੀ ਨਹੀਂ ਆਈ। 2 ਮਿੰਟ ਪ੍ਰਬੰਧਕਾਂ ਕੰਨੀਓ, ਜੇ ਭੁੱਟੀ ਵਾਲੀ ਟੀਮ ਦੀ ਐਂਟਰੀ ਆਉਂਦੀ ਹੈ ਤੇ ਠੀਕ ਹੈ, ਨਹੀਂ ਉਹ ਕੱਟ ਕੇ ਉਹਦੇ ਥਾਂ ਤੇ ਹੋਰ ਟੀਮ ਐਂਟਰੀ ਦਿੱਤੀ ਜਾਣੀ ਹੈ।
ਕੋਈ ਨਹੀਂ, ਕੋਈ ਬੰਦਾ ਹੈਗਾ, ਆਪਾਂ
ਭੁੱਟੀ ਵਾਲੇ ਦੇ ਖਿਡਾਰੀ, ਬੇਨਤੀ ਹੈ ਭੁੱਟੀ ਵਾਲੀ ਟੀਮ ਨੂੰ ਐਂਟਰੀ ਦੇ ਕੇ ਜਾਓ ਜੀ। ਭੁੱਟੀ ਵਾਲੇ ਦੇ ਖਿਡਾਰੀ।
25।
ਚੱਕਿਓ ਚੱਕਿਓ ਚੱਕਿਓ, ਸ਼ਾਬਾਸ਼।
ਗਗਨੇ
ਕੱਢਿਓ ਕੱਢਿਓ।
7 7, ਹਾਂ।
ਚੱਕ ਲਾ ਚੱਕ ਲਾ ਚੱਕ ਲਾ।
ਦਿਨੇ ਹੀ ਡਿੱਗੀ ਜਾਂਦਾ
ਖੋਲੇ ਖੋਲੇ ਆਈ ਮੁੰਡਾ।
ਹੈ। ਫੜੀ, ਮੈਂ ਟੇਬਲ ਲਾਇਆ ਮਾਮਾ ਨਾ
12, 12 ਨੰਬਰ।
ਚੰਨਣ ਖੇੜੇ ਦਾ ਕੀ ਨਾਲ?
ਲੈ ਭਣਿਆਰੀ ਵਾਲੇ ਆਓ, ਮੈਚ ਆ ਗਿਆ ਭਣਿਆਰੀ ਦੀ ਟੀਮ, ਆ ਜਾਓ ਜਲਦੀ ਦੇ ਨਾਲ।
ਗੰਡੂਆ ਬਈ।
ਹਾਂ, ਮੈਂ ਤਗੜੇ ਬੰਦੇ ਪੂਰੇ।
16 ਨੰਬਰ ਲਿਖਤੀ।
ਘੁਲਾਲ ਦੀ ਟੀਮ ਕਿੱਥੇ ਹੈ ਜੀ? ਘੁਲਾਲ ਵਾਲੇ ਮੁੰਡੇ,
23।
ਘੁਲਾਲ ਵਾਲੇ ਮੁੰਡੇ ਵੀ ਆ ਗਏ ਐ। ਬਹੁਤ ਸੋਹਣਾ ਮੈਚ ਹੋਵੇਗਾ। ਭਣਿਆਰੀ ਵਾਲੇ ਮੁੰਡੇ ਵੀ ਆਓ ਜੀ ਗਰਾਊਂਡ 'ਚ।
ਹਾਂਜੀ ਹਾਂਜੀ, ਕਰ ਦੋ ਕਰ ਦੋ,
ਨਾਲ ਹੀ ਸਾਡੇ ਸਾਰੇ ਪੇਗਿਆਂ ਵਾਲੇ ਵੀਰਾਂ ਦਾ ਧੰਨਵਾਦ ਹੈ, ਜਿੰਨੇ ਵੀ ਭਰਾ ਸਾਡੇ ਪੁੱਜੇ ਹੋਏ ਹੈ, ਸਾਰੇ ਵੀਰਾਂ ਦਾ ਆਪਾਂ ਸਤਿਕਾਰ ਕਰਾਂਗੇ।
ਪੈਣਗੇ ਪਟਾਕੇ,
ਬਹੁਤ ਸੋਹਣੇ ਮੁਕਾਬਲੇ ਖੇਡੇ ਜਾਣੇ ਆ।
ਬਸ।
ਘੁਲਾਲ ਦੀ ਟੀਮ ਵੀ ਆ ਗਈ ਹੈ।
ਓਕੇ ਰਿਪੋਰਟ ਹੈ।
ਘੁਲਾਲ ਵਾਲੇ ਮੁੰਡੇ ਆਉਣਗੇ ਜਲਦੀ ਦੇ ਨਾਲ ਗਰਾਊਂਡ 'ਚ।
ਨਹੀਂ ਨਹੀਂ,
ਕਿੰਨੀਆਂ ਰਹਿ ਗਈਆਂ?
ਘੁਲਾਲ ਤੇ ਭਣਿਆਰੀ ਪਹਿਲੇ ਹੀ ਮੈਚ ਬਹੁਤ ਤਕੜਾ ਖੇਡਿਆ ਜਾਣਾ ਹੈ।
11 ਨੰਬਰ,
ਲੈ ਵੀ ਘੁਲਾਲ ਵਾਲੇ ਆ ਜਾਓ ਪੁੱਤ ਗਰਾਊਂਡ 'ਚ।
ਚੱਕ ਲੋ, ਚੱਕ ਲੋ, ਚੱਕ ਲੋ।
ਮਲੇਰਕੋਟਲਾ ਬਟੂਆ ਜੀ ਟੀਮਾਂ ਆ ਗਈਆਂ, ਕਿਰਪਾ ਕਰਕੇ ਬਾਲਾਂ ਸੁੱਟ ਕੇ ਦੋ।
19 ਨੰਬਰ।
ਮਲੇਰਕੋਟਲਾ ਬਟੂਆ।
ਨਾ ਵੀ ਮੁੰਡਿਓ, ਪਟਾਕੇ ਪੈਣੇ ਪੂਰੇ।
ਪਟਾਕੇ ਪੈਣਗੇ, ਖਹਿਣਗੇ ਕਾਕੇ।
ਮੱਲੇ ਵਾਲੇ ਮੁੰਡੇ ਕਿੱਥੇ ਆ ਜੀ? ਅੱਜ ਤੋਂ ਮੱਲੇ ਦੀ ਟੀਮ ਮੱਲਾ ਤੇ ਭਾਗਸਲਾ ਆਓ ਜੀ। 2 ਨੰਬਰ ਗਰਾਊਂਡ ਦੇ ਵਿੱਚ ਮੱਲਾ ਤੇ ਭਾਗਸਲਾ, ਇਹ ਟੀਮਾਂ 2 ਨੰਬਰ ਗਰਾਊਂਡ 'ਤੇ ਕਰਿਓ ਜੀ ਰਿਪੋਰਟ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ।
ਬਹੁਤ ਸੋਹਣਾ ਮੈਚ ਹੋਵੇਗਾ। ਮੱਲਾ ਤੇ ਭਾਗਸਲੇ ਦੀਆਂ ਟੀਮਾਂ ਆ ਜਾਓ ਕਿਰਪਾ ਕਰਕੇ ਜਲਦੀ ਦੇ ਨਾਲ।
6 ਨੰਬਰ ਆਹ ਸੀਗਾ, 6 ਨੰਬਰ।
ਘੁਲਾਲ ਦੀ ਟੀਮ ਆ ਗਈ ਹੈ, ਸਮਰਾਲੇ ਦਾ ਇਲਾਕਾ ਹੈ।
21,
ਘੁਲਾਲ ਵਾਲੇ ਮੁੰਡੇ ਵੀ ਅੱਜ ਕੱਲ੍ਹ ਬਹੁਤ ਸੋਹਣਾ ਖੇਡਦੇ ਹੈ, ਬਹੁਤ ਵਧੀਆ ਟੀਮ ਹੈ। ਘੁਲਾਲ ਵਾਲੇ ਮੁੰਡੇ ਪੁੱਜ ਗਏ ਹੈ।
21, 21,
ਭਣਿਆਰੀ ਦੀ ਟੀਮ ਵੀ ਆ ਗਈ ਹੈ।
ਬੱਤੀ ਬਾਈ ਨਹੀਂ ਮੈਂ ਰਹਿ ਗਈ।
ਇਹ ਤਾਂ ਮੈਂ ਸੋਹਣਾ ਸਮੇਂ ਤੇ ਗੱਲ ਸਿਉਣੇ ਤੇ ਸੁਹਾਗੇ ਵਾਲੀ ਬਣ ਜਾਣੀ ਹੈ।
ਅਹਿਲ ਤੇ ਚੁੱਗਾ ਅਹਿਲ ਤੇ ਚੁੱਗਾ।
ਸਾਰੇ ਵੀਰਾਂ ਦਾ ਸਤਿਕਾਰ ਹੈ। ਬਹੁਤ ਸੋਹਣੇ ਮੈਚ। ਭਾਗਲੇ ਵਾਲੇ ਮੁੰਡੇ ਵੀ ਆ ਗਏ ਆ। ਮੱਲੇ ਦੀ ਟੀਮ ਦਾ ਇੰਤਜ਼ਾਰ ਹੈ ਜੀ, ਮੱਲੇ ਵਾਲੇ ਮੁੰਡੇ।
ਓਕੇ ਰਿਪੋਰਟ ਆ ਜੀ ਸੋਨੀ।
ਓਕੇ ਜੀ,
ਖੰਜਰਾ ਰਹਿ ਗਈ ਕੱਲੀ ਤੇ ਟੀਮ ਬਾਈ ਜੀ ਆਂਦੀ ਆ ਇਹ। ਜੇ ਆ ਗਈ ਇੱਕ ਟੀਮ ਲੈ ਲਾਂਗੇ ਬਸ।
ਬਸ ਠੀਕ, ਓਕੇ।
ਠੀਕ ਆ ਬੁੱਟੇ, ਇੱਕ ਟੀਮ ਬਾਈ ਜੇ ਆ ਗਈ ਇੱਕ ਟੀਮ ਲੈ ਲਾਂਗੇ।
ਖੰਜਰਾਂ ਤੇ ਦਿੱਤੀ ਵੀ ਟੀਮ ਆ ਬਾਈ, ਜੇ ਆ ਗਈ ਤਾਂ ਟੀਮ ਲਿਖ ਲਾਂਗੇ ਕੋਈ।
ਓਕੇ ਓਕੇ ਜੀ, ਮਿਲਦੇ ਆ ਜੀ,
ਠੀਕ ਆ।
ਬਾਕੀ ਆ ਮੈਚ।
ਜੁੜੇ ਰਹੋ। ਗਰਾਊਂਡ ਬਿਲਕੁਲ ਓਕੇ ਰਿਪੋਰਟ ਆ ਵੀਰੇ। ਹੁਣ ਵੀਰੇ ਕੋਈ ਟੀਮਾਂ ਦੀ ਐਂਟਰੀ ਨਹੀਂ ਹੋਣੀ ਬਈ, ਜਿੰਨੀਆਂ ਟੀਮਾਂ ਵੀਰੇ ਗਰਾਊਂਡ ਕੀ ਐਨ। ਨਿੱਕਾ ਬਾਲ ਆਇਆ ਜੀ। ਹਾਂਜੀ ਹਾਂਜੀ, ਪਣਿਆਰੀ ਦੀ ਟੀਮ ਆਈ ਹੈ ਵੀਰੇ, ਸਾਰੇ ਆਏ ਵੀਰੇ, ਸਾਰੇ। ਨਰੋਲ ਦਾ ਖੇਡ ਮੇਲਾ, ਜੁੜੇ ਰਹੋ ਲਾਈਵ ਨਾਲ ਸਰਪੰਚ ਟੂਡੇ ਤੇ ਨਾਲ ਵਾਲੀਬਾਲ ਸ਼ੂਟਿੰਗ ਔਨ ਫਾਇਰ page ਤੇ। ਉੱਡਣਗੇ ਡੋਰੀਏ। ਸਾਡੇ ਉਸਤਾਦ ਲੋਕ ਬੂਟਾ ਨੈਣੇ ਵਾਲੇ ਵੀ ਆਏ ਨੇ।